ਸਵਾਗਤ ਆ ਦਰਸ਼ਕ ਵੀਰੋ ਤੁਹਾਡਾ ਬੂਟਾ ਸਿੰਘ ਸਿੱਧੂ ਚੈਨਲ ਤੇ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਹਾਂ ਪਿੰਡ ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ ਅਤੇ ਤਹਿਸੀਲ ਰਾਮਪੁਰਾ ਫੂਲ। ਜੇਕਰ ਇਸ ਦੇ ਆਸ-ਪਾਸ ਦੇ ਪਿੰਡਾਂ ਦੀ ਗੱਲ ਕਰੀਏ ਤਾਂ ਭੋਡੀਪੁਰਾ, ਜਲਾਲ, ਭਗਤਾ ਭਾਈ ਕਾ, ਸਮਾਧ ਭਾਈ ਇਸ ਦੇ ਆਸ-ਪਾਸ ਦੇ ਪਿੰਡ ਹਨ। ਅੱਜ ਬਾਈ ਜੀ ਨੇ ਇੱਕ ਤਾਜੀ ਸੂਈ ਗਊ ਵਿਕਾਊ ਕੀਤੀ ਹੈ। ਸੋ ਜਿਸ ਵੀ ਵੀਰ ਨੂੰ ਇਹ ਗਊ ਪਸੰਦ ਆਊ, ਬਾਈ ਜੀ ਨਾਲ ਸੰਪਰਕ ਕਰਕੇ ਆਪਣੀ ਤਸੱਲੀ ਤੇ ਖਰੀਦ ਸਕਦਾ ਹੈ। ਬਾਕੀ ਨਾਲ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਜਿਸ ਭਰਾ ਨੇ ਆਪਣੇ ਤੋਂ ਅਜਿਹੀ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈ ਜੀ। ਆਪਣਾ ਨੰਬਰ ਹੈ ਜੀ 9803768030, 9803768030। ਆਪਾਂ ਬਿਲਕੁਲ ਵਾਜਬ ਰੇਟਾਂ ਤੇ ਵੀਡੀਓ ਬਣਾਉਂਦੇ ਹਾਂ। ਸੋ ਆਓ ਬਾਈ ਜੀ ਨੂੰ ਮਿਲਦੇ ਹਾਂ ਅਤੇ ਸਾਰੀ ਜਾਣਕਾਰੀ ਲੈ ਕੇ ਤੁਹਾਨੂੰ ਦਿੰਦੇ ਹਾਂ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਨਾਮ ਦੱਸਿਓ ਜੀ।
ਮੇਰਾ ਨਾਮ ਰੇਸ਼ਮ ਸਿੰਘ ਹੈ ਜੀ।
ਅੱਛਾ, ਪਿੰਡ ਆ ਗਿਆ ਨਾ ਜੀ?
ਆਕਲੀਆ ਜਲਾਲ, ਜ਼ਿਲ੍ਹਾ ਬਠਿੰਡਾ। ਇਹ ਜਲਾਲ ਦੇ ਨਾਲ ਹੀ ਤੋਂ 3 ਕਿਲੋਮੀਟਰ ਤੇ ਪੈ ਜਾਂਦਾ ਆਕਲੀਆ ਜਲਾਲ, ਭੋਡੀ ਦੇ ਥਾਣੇ 'ਚ।
ਠੀਕ ਹੈ। ਤੇ ਬਾਈ ਜੀ, ਜਿਹੜੀ ਅੱਜ ਇਹ ਗਊ ਵੇਚਣ ਲੱਗੇ ਆਪਾਂ, ਕਿਹੜੇ ਸੂਏ ਸੂਣਾ ਜੀ?
ਇਹ ਦੂਜੇ ਸੂਏ ਸੂਈ ਹੈ ਜੀ।
ਅੱਛਾ, ਇਹ ਆਪਣੇ ਘਰ ਦੀ ਆ ਕਿ ਖਰੀਦੀ ਸੀਗੀ ਜੀ?
ਇਹ ਆਪਣੇ ਘਰ ਦੀ ਪਾਲੀ ਹੋਈ ਵੱਛੀ ਹੈ ਜੀ।
ਅੱਛਾ, ਅਤੇ ਪਿਛਲੇ ਸੂਏ ਦੇ ਦੁੱਧ ਦਾ ਰਿਕਾਰਡ ਦੱਸੋਗੇ ਜੀ, ਕਿੰਨਾ ਦੁੱਧ ਦਿੱਤਾ ਇਹਨੇ?
ਇਹਦਾ ਕੰਡੇ ਤੋਲਵਾ ਜਾਣੀ ਕਿ 16 ਲੀਟਰ ਦੁੱਧ ਸੀਗਾ ਜੀ। 5 5.5 ਫੈਂਟ ਆਉਂਦੀ ਰਹੀ ਹੈ ਜੀ।
ਠੀਕ ਹੈ ਜੀ।
ਤੇ ਸਾਹੀਵਾਲ ਚ ਹੈਗੇ, ਜਾਣੀ ਕਿ ਕਰੋਸ ਸਾਹੀਵਾਲ ਹੈ।
ਹਾਂਜੀ, ਤੇ ਹੁਣ ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਜੀ?
ਇਹ 13 ਤਰੀਕ ਦੀ ਸੂਈ ਵੀ ਹੈ ਜੀ, ਜਾਣੀ ਕਿ ਅੱਜ 2 ਦਿਨ।
2 ਦਿਨ ਹੀ ਹੋਇਆ ਨਾ ਜੀ?
ਹਾਂਜੀ।
ਤੇ ਬੱਚਾ ਇਹਨੇ ਕੀ ਦਿੱਤਾ ਜੀ?
ਬੱਚਾ ਬੱਚੇ ਨੂੰ ਜਨਮ ਦਿੱਤਾ ਜੀ।
ਠੀਕ ਹੈ ਜੀ। ਸੋ ਬਾਈ ਜੀ ਨੂੰ ਆਪਾਂ ਤੋਰ ਕੇ ਵਿਖਾਈਏ ਗਊ ਨੂੰ।
ਹਾਂਜੀ।
ਹਾਂਜੀ, ਖੋਲੋ ਜੀ। ਸੋ ਤੁਸੀਂ ਦੇਖ ਸਕਦੇ ਹੋ ਵੀਰ, ਤਾਜੀ ਸੂਈ ਆ, ਹਲੇ ਪਰਸੋਂ ਹੀ ਸੂਈ ਆ, ਹਲੇ ਬੌਲੇ 'ਚ ਹੀ ਆ। ਤੇ ਸੋ ਬੱਚੇ ਨੂੰ ਇਹਨੇ ਜਨਮ ਦਿੱਤਾ। ਜਿਸ ਵੀ ਵੀਰ ਨੂੰ ਇਹ ਗਊ ਪਸੰਦ ਆਊ, ਬਾਈ ਜੀ ਨਾਲ ਸੰਪਰਕ ਕਰਕੇ ਖਰੀਦ ਸਕਦਾ। ਸੋਹਣਾ ਲੇਵਾ ਦਿਖਾਉਂਦੀ ਆ। ਬਾਈ ਜੀਆਂ ਦੇ ਘਰ ਦੀ ਆਪਣੀ ਪਾਲੀ ਆ। ਸ਼ੀਲ ਸ਼ਰੀਫ ਗਊ ਆ, ਚਵਾਈ 'ਚ ਸੋਹਣੇ ਥਣ ਦਿਖਾਉਂਦੀ ਆ। ਸੋ ਆਓ ਰੇਟ ਬਾਰੇ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਬਾਈ ਜੀ, ਇਹਦਾ ਰੇਟ ਦੱਸਿਓ ਜੀ।
ਰੇਟ ਆਪਣਾ ਇਹਦਾ 65,000 ਹੈ ਜੀ, ਮਾਣ ਤਾਨ ਕਰ ਦਾਂਗੇ, ਪਰ ਲੈਣ ਦੇਣ ਹੀ ਹੈ।
ਠੀਕ ਹੈ ਜੀ।
ਬਾਕੀ ਫੈਂਟ ਫੂੰਟ ਦੀ ਪੂਰੀ ਵਧੀਆ, 5.5 ਫੈਂਟ ਆਉਂਦੀ ਹੈ ਜੀ, 5।
ਤੇ ਆਪਣਾ ਕੰਟੈਕਟ ਨੰਬਰ ਦੱਸੋ ਜੀ।
94651 09154।
ਨੰਬਰ ਦੁਬਾਰਾ ਫੇਰ ਬੋਲ ਦਿਓ ਜੀ।
94651 09154।
ਸੋ ਬਾਈ ਜੀ ਦਾ ਨੰਬਰ ਆਪਾਂ ਜੀ ਸਕਰੀਨ ਤੇ ਚਲਾ ਦਿਆਂਗੇ। ਜਿਸ ਵੀ ਵੀਰ ਨੂੰ ਇਹ ਗਊ ਪਸੰਦ ਆਊ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਗਊ ਖਰੀਦ ਸਕਦਾ ਹੈ। ਵੀਡੀਓ ਨੂੰ ਅਖੀਰ ਤਾਈਂ ਵੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਬਹੁਤ ਬਹੁਤ ਧੰਨਵਾਦ।